ਦੇਖੀ, ਜਾਣ ਕੇ ਪੈਰ ਦੇ ਥੱਲੋਂ ਦੀ ਲੰਘਣਾ ਇਹਨੇ। ਹੁਣ ਫੇਰ ਜਾਣ ਕੇ ਲੰਘੂਗਾ, ਜਾਣ ਕੇ ਲੰਘੂ ਪੈਰ ਦੇ ਥੱਲੋਂ ਦੀ। ਵੇਖੀ, ਇਹ ਖੁਸ਼ ਵੀ ਹੋ ਰਿਹਾ, ਖੁਸ਼ ਵੀ ਹੋ ਰਿਹਾ, ਖੁਸ਼ ਵੀ ਹੋ ਰਿਹਾ ਹੈ ਨਾ? ਖੁਸ਼ ਹੁੰਦਾ ਨਾ ਪੈਸ਼ੂ? ਪੈਸ਼ੂ ਖੁਸ਼ ਹੁੰਦਾ। ਹਾਂ, ਓਏ ਹੋਏ ਓਏ ਹੋਏ ਓਏ ਹੋਏ ਓਏ ਹੋਏ। ਵੀ ਇਹ ਦੱਸ, ਇਹ ਖੁਰਕਣ ਵਾਸਤੇ ਬਣਾਇਆ ਪੈਰ ਰੱਬ ਨੇ? ਦੱਸੀ ਮੈਨੂੰ। ਬਸ ਉੱਥੇ ਉੱਥੇ ਢਹਿ ਢੇਰੀ ਹੋ ਗਿਆ। ਦੱਸੀ ਮੈਨੂੰ। ਖੁਸ਼ੀ ਆ ਗਈ, ਖੁਸ਼ੀ, ਇੱਕਦਮ ਖੁਸ਼ੀ ਆ ਗਈ। ਇੰਨੀ ਖੁਸ਼ੀ ਆ ਗਈ ਮੇਰੇ ਪੁੱਤ ਨੂੰ। ਉਹ ਲੰਗਰ ਉਧਰ ਲੰਗਰ ਵੀ ਪੱਕ ਰਿਹਾ ਨਾ, ਸਾਰੇ ਬੰਨੇ ਦੇਖਣਾ ਜ਼ਰੂਰੀ ਹੈ। ਓਏ ਹੋਏ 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 ਓਏ ਹੋਏ ਹੋਏ ਹੋਏ, ਓਏ ਇੰਨੀ ਜ਼ਿਆਦਾ ਖੁਸ਼ੀ। ਉਹ ਬਸ, ਉਹ ਬਸ, ਉਹ ਬਸ ਮੇਰਾ ਪੁੱਤ, ਬਸ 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 ਬਸ। ਇਹ ਹੁਣ ਝਾੜੂਗਾ ਆਪਣੇ ਆਪ ਨੂੰ। ਨਹੀਂ ਝਾੜਿਆ, ਝਾੜ ਦੇ ਕਰੀ, ਬੇਇੱਜ਼ਤੀ ਕਰਾਤੀ। ਹੁਣ ਗਿਆ ਵਾ ਰਸੋਈ 'ਚ, ਚੈੱਕ ਕਰਨ ਗਿਆ ਥੋੜ੍ਹਾ ਜਿਹਾ। ਨਹੀਂ ਮਿਲਿਆ ਕੁਛ? ਮੰਮਾ ਨੇ ਨਹੀਂ ਬਣਾਇਆ ਕੁਛ? ਹੈਂ? ਇੱਧਰ ਆ। ਮੰਮਾ ਨੇ ਨਹੀਂ ਬਣਾਇਆ ਕੁਛ? ਕੀ ਖਾਂਦਾ ਪਿਆ? ਕੀ ਖਾਂਦਾ ਪਿਆ ਆ? ਦੱਸ ਮੈਨੂੰ। ਚਲੋ ਘੁੰਮੀ ਕਰਨ ਚੱਲੀਏ, ਚਲੋ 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 ਚਲੋ। ਜਾਣਾ ਘੁੰਮੀ ਕਰਨ? ਘੁੰਮੀ ਕਰਨ ਜਾਣਾ? ਮੰਮੀ ਬੁਲਾਉਂਦੇ ਪਏ। ਨਹੀਂ, ਜਾਓ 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 ਜਾਓ, ਚਲੋ ਜਾਓ, ਚਲੋ। ਨੀਨੀ ਕਰ ਲਓ, ਨੀਨੀ ਕਰ ਲਓ, ਨੀਨੀ ਕਰ ਲਓ, ਚਲੋ ਨੀਨੀ ਕਰੋ, ਨੀਨੀ ਕਰ ਲਓ। ਗੁੱਡ ਬੋਏ, ਗੁੱਡ ਬੋਏ ਬਣ ਕੇ ਨੀਨੀ ਕਰ ਲਓ। ਬਾਹਰ ਗੁੱਡ ਬੋਏ ਬਣ ਕੇ ਨੀਨੀ ਬਣ ਜਾਓ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਡਾਊਨ ਹੋ ਜਾਓ, ਡਾਊਨ ਹੋ ਜਾਓ ਪੈਸ਼ੋ, ਡਾਊਨ ਹੋ ਜਾਓ, ਡਾਊਨ ਹੋ ਜਾਓ, ਡਾਊਨ ਡਾਊਨ ਹੋ ਜਾਓ, ਹੋ ਜਾਓ down. Very good, very good, very good, very. ਹੋ ਜਾਓ ਡਾਊਨ, ਹੋ ਜਾਓ ਡਾਊਨ, ਹੋ ਜਾਓ ਡਾਊਨ, ਡਾਊਨ ਹੋ ਜਾਓ। ਨਹੀਂ ਹੋਇਆ? ਹੋ ਜਾਓ, ਹੋ ਜਾਓ।